ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਤਸਵੀਰਾਂ ਵਿਖਾਈਆਂ ਜਾਣ ਕਿ ਕਿੰਨੇ ਟਰੈਕਟਰ ਲੱਗੇ ਹੋਏ ਨੇ। ਇਹ ਸਰ ਕਿਸਾਨਾਂ ਦੇ ਘੋੜੇ ਨੇ। ਦੇ ਦੱਸ ਦਈਏ ਤਾਂ ਇਹ ਜਿੰਨੇ ਵੀ ਟਰੈਕਟਰ ਲੱਗੇ ਨੇ, ਇਹ ਉਹਨਾਂ ਕਿਸਾਨਾਂ ਦੇ ਨੇ ਜਿਨ੍ਹਾਂ ਨੇ ਦਿੱਲੀ ਜਾ ਕੇ ਧਰਨਾ ਲਗਾਇਆ ਹੋਇਆ। ਔਰ ਦਿੱਲੀ ਵਾਲੇ ਧਰਨੇ ਦੀ ਗੱਲ ਕਰੀਏ ਤਾਂ ਲੱਖਾਂ ਟਰੈਕਟਰ ਉੱਥੇ ਨੇ ਔਰ ਲੱਖਾਂ ਹੀ ਟਰੈਕਟਰ ਅਜੇ ਪੰਜਾਬ ਦੇ ਵਿੱਚ ਨੇ ਜਿਹੜੇ ਖੇਤੀ ਦੇ ਵਿੱਚ ਆਪਣੇ ਗੰਨੇ ਦਾ ਸੀਜ਼ਨ ਜਿਹੜਾ ਉਹ ਪੂਰਾ ਕਰ ਰਹੇ ਆ। ਔਰ ਅਸੀਂ ਜਿੱਥੇ ਖੜੇ ਆ, ਇਹ ਗੰਨਾ ਮਿੱਲ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਦੀ ਗੰਨਾ ਮਿੱਲ ਹੈ ਔਰ ਪਨਿਆੜ ਦੀ ਗੰਨਾ ਮਿੱਲ ਹੈ। ਔਰ ਦੋਨੋਂ ਤਰਫ ਤੁਸੀਂ ਟਰੈਕਟਰ ਵੇਖ ਸਕਦੇ ਹੋ ਕਿ ਇਸ ਤਰਫ ਵੀ ਕਿੰਨੇ ਟਰੈਕਟਰ ਨੇ, ਕਿੰਨੀਆਂ ਟਰਾਲੀਆਂ ਨੇ ਔਰ ਗੰਨਾ ਲੱਦਿਆ ਹੋਇਆ। ਔਰ ਜੇ ਗੱਲ ਕਰੀਏ ਤਾਂ ਕਿਸਾਨਾਂ ਨੂੰ ਕੀ ਬਚਦਾ ਇਸ ਦੇ ਵਿੱਚੋਂ, ਇਸ ਖੇਤੀ ਦੇ ਵਿੱਚੋਂ ਕੀ ਬਚਦਾ, ਇੱਥੇ ਭਰਾ ਨਾਲ ਗੱਲ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿੰਨੇ ਕੁਆਂਟਲ ਗੰਨਾ ਇੱਕ ਟਰਾਲੀ ਦੇ ਉੱਤੇ ਲੈ ਕੇ ਆਉਂਦੇ ਹੋ?
ਡੇਢ ਸੌ।
ਡੇਢ ਸੌ ਕੁਆਂਟਲ।
ਹਾਂਜੀ।
ਤੇ ਡੇਢ ਸੌ ਕੁਆਂਟਲ ਵਿੱਚੋਂ ਜਿਹੜਾ ਗੰਨਾ ਵਾ, ਇਹਦੀ ਇਸ ਵੇਲੇ ਛਲਾਈ ਲੇਬਰ ਕੀ ਪੈ ਰਹੀ ਹੈ?
ਅੱਸੀ ਰੁਪਏ ਕੁਇੰਟਲ ਜੀ।
ਅੱਸੀ ਰੁਪਏ ਕੁਆਂਟਲ।
ਹਾਂਜੀ।
ਤੇ ਅੱਸੀ ਰੁਪਏ ਕੁਆਂਟਲ ਦੇ ਨਾਲ ਜਦੋਂ ਤੁਸੀਂ ਲੇਬਰ ਦਿੰਦੇ ਹੋ ਤਾਂ ਕੁਝ ਲੇਬਰਾਂ ਐਡਵਾਂਸ ਵੀ ਲੈ ਜਾਂਦੀਆਂ ਹੋਣਗੀਆਂ?
ਹਾਂਜੀ। ਨਹੀਂ, ਐਡਵਾਂਸ ਤੇ ਨਹੀਂ ਖੜਦੀਆਂ।
ਬਰਾਬਰ ਹੀ ਮੌਕੇ ਤੇ ਦਿੰਦੇ ਹੋ ਪੈਸਾ?
ਹਾਂਜੀ, ਮੌਕੇ ਤੇ ਜੀ।
ਤੇ ਲੇਬਰਾਂ ਮਿਲ ਜਾਂਦੀਆਂ?
ਹਾਂ, ਬਹੁਤ ਨਹੀਂ, ਦਿੱਕਤ ਆਉਂਦੀ ਹੈ ਥੋੜ੍ਹੀ ਬਹੁਤੀ।
ਦਿੱਕਤ ਆਉਂਦੀ ਆ।
ਹਾਂਜੀ।
ਕਈ ਵਾਰੀ ਤਾਂ ਪਹਿਲਾਂ ਕੀ ਹੁੰਦਾ ਸੀ ਕਿ ਪਿੰਡਾਂ 'ਚੋਂ ਲੇਬਰ ਲੱਭਣੀ, ਪਿੰਡਾਂ 'ਚੋਂ ਲੱਭ ਕੇ ਫਿਰ ਕੰਮ ਕਰਨਾ, ਤੇ ਅੱਗੇ ਹੁਣ ਤਾਂ ਲੇਬਰ ਬਾਹਰੋਂ ਆਉਂਦੀ ਏ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੁਣ ਭਈਏ ਛਿਲਦੇਗਾ।
ਤੇ ਜੇ ਭਈਏ ਨਾ ਆਉਣ ਤੇ ਫਿਰ ਕਿਵੇਂ ਗੰਨੇ ਦਾ ਹੋਏਗਾ?
ਫਿਰ ਤਾਂ ਔਖਾ ਹੀ ਹੈ ਜੀ, ਬਹੁਤ ਜ਼ਿਆਦਾ ਜੀ।
ਫਿਰ ਔਖਾ ਨਾ, ਭਈਏ ਵੀ ਜ਼ਰੂਰੀ। ਫਿਰ ਵੀ ਕਹਿਣ ਦਾ ਭਾਵ ਹੈ ਕਿ ਆਪਾਂ ਗੱਲ ਕਰੀ ਤਾਂ ਪਰਦੇਸੀਆਂ ਨੂੰ ਜਿਹੜਾ ਵਾ ਨਾ ਇੱਧਰ ਪਹਿਲ ਜ਼ਿਆਦਾ ਦਿੱਤੀ ਜਾ ਰਹੀ ਹੈ, ਤੇ ਜੇ ਪਰਦੇਸੀਆਂ ਨੂੰ ਪਹਿਲ ਨਾ ਹੋਏ ਤਾਂ ਕਾਰੋਬਾਰ ਇੱਧਰ ਮਿਲ ਸਕਦਾ ਆਪਣੇ ਲੋਕਾਂ ਨੂੰ, ਪਰ ਗੰਨਾ ਛਿੱਲਣ ਦਾ ਕਾਰੋਬਾਰ ਕੌਣ ਕਰੇਗਾ?
ਹਾਂਜੀ ਹਾਂਜੀ ਹਾਂਜੀ। ਮਿਲ ਸਕਦਾ ਜੀ। ਹੋਰ ਭਈਏ ਕਰਨਗੇ, ਪੰਜਾਬੀ ਕਿੱਥੇ ਕਰਨਗੇ, ਤੁਹਾਨੂੰ ਪਤਾ ਹੀ ਹੈ।
ਨਹੀਂ ਨਾ ਕਰਨਾ।
ਨਹੀਂ ਨਹੀਂ।
ਸੱਚ ਆ ਕਿ ਜਾਂ ਇਦਾਂ ਹੀ ਕਹਿ ਰਹੇ ਉੱਤੋਂ ਉੱਤੋਂ?
ਨਹੀਂ ਨਹੀਂ, ਸੱਚ ਆ, ਸੱਚ ਆ।
ਭਈਆਂ ਤੋਂ ਬਿਨਾਂ ਜਿਹੜਾ ਵਾ ਨਹੀਂ ਹੋਣਾ ਹੈ।
ਨਹੀਂ ਹੋਣਾ, ਨਹੀਂ ਹੋਣਾ, ਸਹੀ ਗੱਲ ਆ।
ਤੇ ਜੇ ਇੰਡਸਟਰੀਆਂ ਦੀ ਗੱਲ ਕਰੀਏ, ਫੈਕਟਰੀਆਂ ਦੀ, ਉੱਥੇ ਵੀ ਭਈਏ ਆ।
ਉੱਥੇ ਭਈਏ ਨੇ। ਆਹ ਸਾਰਾ ਪ੍ਰੋਜੈਕਟ ਭਈਏ ਤਿਆਰ ਕਰਨ ਡੇ ਆ।
ਆਹ ਤੇ ਜੇ ਭਈਆਂ ਦੀ ਤਨਖਾਹ ਕਿੰਨੀ ਕੁ ਤੇ ਇੱਥੇ ਆਪਣਾ ਮੁੰਡਾ ਲੱਗਦਾ ਕੋਈ?
ਕੋਈ ਵੀ ਨਹੀਂ, ਸਭ ਬਾਹਰ ਭੱਜੇ ਜਾਂਦੇ ਆ।
ਸਭ ਬਾਹਰ ਜਾ ਰਹੇ ਆ।
ਬਾਹਰ ਹੀ।
ਕਿਤੇ ਨਾ ਕਿਤੇ ਜਾ ਕੇ ਸਾਰੀਆਂ ਚੀਜ਼ਾਂ ਸਾਨੂੰ ਸੋਚਣੀਆਂ ਪੈਣਗੀਆਂ ਵੀ ਕਿਹੜੀ ਚੀਜ਼ ਜਿਹੜੀ ਆ ਕਿੱਥੇ ਸੈਟੀਸਫਾਈਆਂ ਸੀ ਤੇ ਕਿੱਥੇ ਸਹੀ ਹੋਏਗਾ।
ਸਹੀ ਸਹੀ ਗੱਲ ਹੈ।
ਹਾਂ, ਤੇ ਹੁਣ ਜਦੋਂ ਤੁਸੀਂ ਗੰਨਾ ਲਿਆ ਕੇ ਆਉਂਦੇ ਤੇ ਕਿੰਨਾ ਕੁ ਸਮਾਂ ਲੱਗਦਾ ਇੱਥੇ ਖੜਨ ਨੂੰ?
ਇੱਥੇ ਲੱਗ ਜਾਂਦੇ ਆ ਕਿ ਉਹ ਤੀਹ ਪੈਂਤੀ ਘੰਟੇ ਲੱਗ ਹੀ ਜਾਂਦੇ ਆ ਜੀ।
ਗੱਲ ਕਿ ਦਿਨ ਤੋਂ ਇੱਕ ਦਿਨ ਤੋਂ ਵੱਧ ਲੱਗ ਜਾਂਦਾ, ਚੌਵੀ ਘੰਟੇ ਤੋਂ ਵੱਧ ਲੱਗ ਜਾਂਦਾ।
ਹਾਂਜੀ, ਡੇਢ ਘੰਟਾ, ਡੇਢ ਦਿਨ ਲੱਗ ਜਾਂਦਾ ਜੀ।
ਹਾਂ, ਡੇਢ ਕੁ ਦਿਨ ਲੱਗ ਜਾਂਦਾ। ਤੇ ਫਿਰ ਤੁਸੀਂ ਜਦੋਂ ਗੰਨਾ ਲਿਆ ਕੇ ਜਾਂਦੇ ਹੋ, ਇੱਥੇ ਜਦੋਂ ਆਉਂਦੇ ਹੋ ਗੰਨਾ ਮਿੱਲ ਦੇ ਵਿੱਚ, ਤਾਂ ਫਿਰ ਪੈਸਾ ਜਿਹੜਾ ਇਹਦਾ ਇਹ ਕਿੰਨੇ ਸਮੇਂ ਬਾਅਦ ਹੁਣ ਆਉਂਦਾ?
ਮਤਲਬ ਕਿ ਪੰਦਰਾਂ ਮਹੀਨੇ ਕੇ ਬਾਅਦ ਪੇਮੈਂਟ ਪੈ ਜਾਂਦੀ ਹੈ ਜੀ, ਨਗਦ ਨਹੀਂ, ਮਹੀਨੇ ਕੁ ਬਾਅਦ।
ਪੈ ਜਾਂਦੀ ਆ।
ਹਾਂਜੀ।
ਤੇ ਹੁਣ ਕੋਈ ਪ੍ਰੋਬਲਮ ਤਾਂ ਨਹੀਂ ਪੇਮੈਂਟਾਂ ਦੀ?
ਨਹੀਂ, ਕੋਈ ਨਹੀਂ, ਕੋਈ ਨਹੀਂ।
ਪਹਿਲੀ ਸਰਕਾਰ ਵੇਲੇ ਵੀ ਪੈ ਜਾਂਦੀ ਸੀ ਕਿ ਜਾਂ ਨਹੀਂ?
ਉਦੋਂ ਘੱਟ ਹੀ, ਇਸ ਵਾਰ ਤੇ ਬਹੁਤ ਤੇਜ਼ੀ ਨਾਲ ਪੈਣ ਡਈ ਹੈ ਜੀ।
ਪੈ ਰਹੀ ਆ।
ਹਾਂਜੀ।
ਤੇ ਫਿਰ ਜਿਹੜੇ ਹੁਣ ਓਪੋਜੀਸ਼ਨ ਆ ਬੜਾ ਰੌਲਾ ਪਾ ਰਹੀ ਹੈ, ਸਰਕਾਰ ਕੁਝ ਨਹੀਂ ਹੈਗੀ, ਇਹ ਸਰਕਾਰ ਕੁਝ ਨਹੀਂ ਹੈਗੀ, ਕਿਤੇ ਨਾ ਕਿਤੇ ਕਿਸਾਨਾਂ ਨੂੰ ਸਹੂਲਤਾਂ ਤੇ ਮਿਲ ਹੀ ਰਹੀਆਂ, ਕਿਉਂਕਿ ਜਿਹੜਾ ਪੈਸਾ ਉਹ ਮਿਲ ਰਿਹਾ ਟਾਈਮ ਨਾਲ।
ਨਹੀਂ, ਪੈਸ ਪੈਸਾ ਤੇ ਮਿਲ ਰਿਹਾ ਜੀ ਐਤਕੀ।
ਤੇ ਪਿਛਲੀਆਂ ਸਰਕਾਰਾਂ ਤੇ ਕਈ ਕਈ ਸਮਾਂ ਗੰਨੇ ਦਾ ਪੈਸਾ ਨਹੀਂ ਸੀ ਆਉਂਦਾ,
ਆ ਲੇਟ ਨਹੀਂ, ਲੇਟ ਆਉਂਦਾ ਸੀ, ਸਹੀ ਗੱਲ ਆ, ਲੇਟ ਆਉਂਦਾ।
ਲੇਟ ਆਉਂਦਾ ਸੀ ਨਾ।
ਹਾਂਜੀ ਹਾਂਜੀ, ਆ ਰਿਹਾ ਜੀ।
ਤੇ ਹੁਣ ਆਰਾਮ ਨਾਲ ਮਹੀਨੇ ਬਾਅਦ ਆ ਰਿਹਾ ਤੁਹਾਡੇ।
ਹੋਰ ਕੀ ਸ਼ਿਕਾਇਤ ਆ ਤੁਹਾਨੂੰ ਇਹ ਸਰਕਾਰ ਤੋਂ? ਕੀ ਸ਼ਿਕਾਇਤ ਆ? ਕੋਈ ਹੈਗੀ ਸ਼ਿਕਾਇਤ?
ਮੈਨੂੰ ਤਾਂ ਕੋਈ ਸ਼ਿਕਾਇਤ ਨਹੀਂ ਜੀ।
ਜੇ ਤੁਹਾਡਾ ਬਿਜਲੀ ਦਾ ਬਿੱਲ ਆ, ਖੇਤਾਂ ਦਾ ਤਾਂ ਚਲੋ ਪਹਿਲਾਂ ਫ੍ਰੀ ਸੀਗਾ, ਘਰਾਂ ਦੇ ਬਿੱਲ ਆਏ?
ਉਹ ਵੀ ਹਾਂਜੀ, ਘਰਾਂ ਦੇ ਮਾਫ ਆ ਜੀ, ਹੁਣ ਤੇ ਮੋਟਰਾਂ ਦੇ ਮਾਫ ਆ।
ਘਰਾਂ ਦੇ ਵੀ ਨਹੀਂ ਆਏ?
ਨਾ ਨਾ ਜੀ।
ਤੇ ਫਿਰ ਇਹ ਵੀ ਸਹੂਲਤ ਹੈਗੀ ਆ ਕਿ ਨਹੀਂ?
ਬੜੀ ਵਧੀਆ ਜੀ।
ਹੁਣ ਜਿਹਨਾਂ ਨੇ ਸਰਕਾਰ ਬਦਲਣੀ ਚਾਹੀ, ਮੰਨ ਲਓ ਕੋਈ ਕਹਿੰਦਾ ਅਸੀਂ ਸਰਕਾਰ ਬਦਲ ਦੇਣੀ ਆ, ਅਸੀਂ ਐ ਨਹੀਂ ਰੱਖਣੀ, ਤੇ ਫਿਰ ਸਰਕਾਰ ਨਹੀਂ ਬਦਲਣਗੇ, ਸਮਝ ਲਓ ਬਿੱਲ ਲਵਾਉਣਗੇ ਆਪਣੇ,
ਨਹੀਂ, ਬਿੱਲ ਤੇ ਹੁਣ ਮਾਫ ਹੀ ਰਹਿਣਾ ਜਿਹੜੀ ਮਰਜ਼ੀ ਸਰਕਾਰ ਆ ਜੇ। ਇਹ ਇਸ਼ੂ ਇਸ਼ੂ ਬਣ ਗਿਆ ਨਾ ਹੁਣ।
ਜਿਹੜੀ ਮਰਜ਼ੀ ਆ ਜੇ। ਹੈਂ ਹੈਂ
ਪਹਿਲਾਂ ਮੋਟਰ ਵਾਲੇ ਮਾਫ ਸੀ, ਤੇ ਜਦੋਂ ਉਹ ਕਹਿੰਦੇ ਲਾਉਣ ਦਾ ਮੁੱਦਾ ਚੁੱਕਦੇ ਤੇ ਫੇਰ ਉਹ ਧਰਨੇ ਲੱਗਦੇ ਆ। ਤੇ ਇਸ ਇਹ ਮੇਰੇ ਮੇਰੇ ਕਹਿਣ ਦਾ ਇਹੋ ਮਤਲਬ ਕਿ ਜੇ ਘਰਾਂ ਵਾਲੇ ਹੁਣ ਜਿਹੜੀ ਵੀ ਸਰਕਾਰ ਆ ਜੇ, ਇਹ ਮਾਫ ਹੀ ਰਹਿਣੇ ਆ।
ਇਹ ਤੁਹਾਡੇ ਕਹਿਣ ਮੁਤਾਬਕ ਹੈ। ਤੇ ਫਿਰ ਜਿਹੜੀ ਨੇ ਕਰ ਦਿੱਤਾ ਵਾ ਉਹਨੂੰ ਪਹਿਲ ਦਿੰਦੇ ਹੋ ਕਿ ਜਾਂ ਅਗਲੀਆਂ ਨੂੰ ਪਾਓਗੇ?
ਮੈਂ ਤਾਂ ਕਦੀ ਵੋਟ ਹੀ ਨਹੀਂ ਪਾਈ, ਸਿੱਧੀ ਗੱਲ ਗੱਲ ਦੱਸਾਂ।
ਆਹ ਤਾਂ ਗਏ ਇੱਥੇ ਮਿਲ ਜੀ ਰਹਿਣਾ ਵਾ, ਵੋਟ ਪੈਂਦੀ ਨਹੀਂ ਗੀ।
ਉਹ ਮੇਰੇ ਜੀ। ਨਾ ਨਾ।
ਨਹੀਂ, ਜੇ ਗੱਲ ਕਰੀਏ ਤਾਂ ਹੁਣ ਤੁਸੀਂ ਕਿੰਨੀ ਦੂਰ ਤੋਂ ਆਏ ਹੋ ਗੰਨਾ ਲੈ ਕੇ?
ਇੱਥੋਂ ਹੋਣਾ ਘਾੜਾ ਤੀਹ ਪੈਂਤੀ ਕਿਲੋਮੀਟਰ ਆ ਜੀ।
ਅੱਛਾ, ਤੀਹ ਪੈਂਤੀ ਕਿਲੋਮੀਟਰ ਤੋਂ ਆਏ ਹੋ।
ਹਾਂਜੀ।
ਤੇ ਕਿੰਨਾ ਗੰਨਾ ਆਪਾਂ ਲਾਉਂਦੇ ਹੋ ਆਪਣਾ ਤੁਸੀਂ?
ਸਾਡੇ ਕੋਲ ਅੱਠ ਕੁ ਨੌ ਕਿੱਲੇ।
ਅੱਠ ਨੌ ਕਿੱਲੇ।
ਹਾਂਜੀ।
ਤੇ ਅੱਠ ਨੌ ਕਿੱਲਿਆਂ ਨੂੰ ਮਿਲ ਚੱਲਦੇ ਚੱਲਦੇ ਵਿੱਚ ਖਤਮ ਕਰ ਲੈਣਾ ਪੂਰਾ?
ਹਾਂਜੀ ਹਾਂਜੀ। ਇੱਥੋਂ ਨਾ ਮਿਲੇ ਤੇ ਦੂਜੇ ਪਾਸੇ ਲੈ ਜਾਣਾ ਆਪਣੇ ਅਜਨਾਲੇ ਲੈ ਜਾਓ।
ਅੱਛਾ, ਹੋਰ ਮਿਲ 'ਚ ਵੀ ਉਹਨਾਂ ਦੇ ਵੀ ਤੁਹਾਡੇ ਕੋਲ ਬਾਂਡ ਹੈ ਜਾਂ ਉਹਨਾਂ ਦੀ ਇਸ ਤਰ੍ਹਾਂ ਪਰਚੀ ਮਿਲ ਜਾਂਦੀ ਹੈ ਉਧਰ ਉਧਰ ਹੀ?
ਨਹੀਂ, ਬਾਂਡ ਉਧਰ ਕਿਰਾਏ ਜਾਂ ਸੱਜਣ ਕੋ ਭੈਣ ਭਰਾ ਕੋਲ ਲੈ ਲਈ ਦੀ ਜੇ ਨਾ ਪਰਚੀ ਮਿਲੇ।
ਅੱਛਾ, ਪਰਚੀ ਮਿਲ ਜਾਂਦੀ ਹੈ ਤੇ ਪੈਸਾ ਉਹਨਾਂ ਮਿਲਾਂ ਦਾ ਵੀ ਆ ਜਾਂਦਾ?
ਹਾਂਜੀ। ਹਾਂਜੀ, ਆ ਜਾਂਦਾ। ਨਹੀਂ, ਇਸ ਵਾਰ ਤੇ ਹਰ ਮਿਲ ਹੀ ਪੈਸਾ ਬਹੁਤ ਜਲਦੀ ਦੇਣ ਡਈ ਹੈ।
ਪੈਸਾ ਜਿਹੜਾ ਉਹ ਟਾਈਮ ਨਾਲ?
ਪਿਛਲੀ ਵਾਰ ਪਿਛਲੀ ਵਾਰ ਵੀ ਥੋੜਾ ਰਫੜ ਸੀ, ਇਸ ਵਾਰ ਤਾਂ ਬਹੁਤ ਜਲਦੀ ਪੇਮੈਂਟ।
ਅੱਛਾ, ਸਾਰੀਆਂ ਮਿਲਾਂ ਦੇ ਰਹੀਆਂ ਵਾ। ਤੇ ਜੇ ਗੱਲ ਕਰੀਏ ਜਿਹੜੇ ਦਿੱਲੀ ਧਰਨੇ ਵਿੱਚ ਟਰੈਕਟਰ ਗਏ ਹੋਏ ਆ, ਕਿੰਨਾ ਕੁ ਟਰੈਕਟਰ ਗਿਆ ਹੋਇਆ?
ਮੇਰੇ ਹਿਸਾਬ ਨਾਲ ਲੱਖਾਂ ਨਾਲ ਗਏ ਆ ਜੀ।
ਤੇ ਇੱਥੇ ਜਿਹੜੇ ਟਰੈਕਟਰ ਜੇ ਕਿਤੇ ਇਹ ਵੀ ਚਲੇ ਜਾਣ ਤੇ
ਫਿਰ ਤੇ ਦਿੱਲੀ ਪੂਰਾ ਮੱਲਿਆ ਜਾਊਗਾ ਜੀ।
ਹੈਂ ਫਿਰ ਕੋਈ ਰਸਤਾ ਨਹੀਂ ਰਹੂ।
ਦਿੱਲੀ ਪੂਰਾ ਹੀ। ਸਹੀ ਗੱਲ ਆ।
ਇਹ ਕਿਸਾਨ ਲੱਗਦਾ ਜਦੋਂ ਗੰਨੇ ਦੇ ਵਿਹਲੇ ਹੋ ਗਏ ਫਿਰ ਟਾਈਮ ਨਾਲ ਜਾਣਗੇ।
ਨਹੀਂ, ਕਿੱਥੇ ਕਾਰੋਬਾਰ ਘਰ ਇੱਕ ਇੱਕ ਜੀਅ ਤੇ ਚਾਹੀਦਾ ਤੁਹਾਨੂੰ ਪਤਾ।
ਆਹ ਇੱਕ ਇੱਕ ਚੀਜ਼ ਚਾਹੀਦੀ।
ਹਾਂਜੀ ਹਾਂਜੀ।
ਦੱਸ ਦਈਏ ਕਿ ਆਹ ਟਰੈਕਟਰ ਆਉਂਦਾ, ਤੁਸੀਂ ਵੇਖ ਸਕਦੇ ਹੋ ਕਿ ਇਹ ਗੰਨੇ ਦੀ ਮਿਹਨਤ ਹੈ, ਗੰਨੇ ਦੀ ਖੇਤੀ ਆ। ਔਰ ਅਸੀਂ ਗੁਰਦਾਸਪੁਰ ਦੇ ਵਿੱਚ ਪਨਿਆੜ ਗੰਨਾ ਮਿਲ ਦੇ ਵਿੱਚ ਖੜੇ ਆ ਔਰ ਟਰੈਕਟਰ ਆ ਰਿਹਾ, ਗੰਨਾ ਲੱਦਿਆ ਹੋਇਆ। ਤੇ ਜੇ ਡੇਢ ਦੋ ਸੌ ਕੁਇੰਟਲ ਗੰਨਾ ਜਿਹੜਾ ਵਾ ਜੇ ਧੜਾ ਤੁਲਦਾ ਤਾਂ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਇੱਕ ਇੱਕ ਦੋ ਪਰਿਵਾਰ ਦੇ ਜੀ ਚਾਹੀਦਾ। ਪਰ ਲੇਕਿਨ ਇੱਕ ਗੱਲ ਕਰੀ ਆ ਕਿ ਜੋ ਪਰਦੇਸੀ, ਜੋ ਪ੍ਰਵਾਸੀਆਂ ਦੀ ਲੇਬਰ ਹੈ, ਉਹ ਤੋਂ ਬਿਨਾਂ ਕੰਮ ਨਹੀਂ ਚੱਲਦਾ। ਇਹ ਇੱਕ ਬੜੀ ਵੱਡੀ ਗੱਲ ਹੈ ਕਿ ਪ੍ਰਵਾਸੀਆਂ ਤੋਂ ਬਿਨਾਂ ਕੰਮ ਜਿਹੜਾ ਉਹ ਨਹੀਂ ਚੱਲਦਾ। ਪ੍ਰਵਾਸੀ ਕਿਤੇ ਨਾ ਕਿਤੇ ਜਾ ਕੇ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਕਾਰੋਬਾਰ ਕਰਨ ਵਾਸਤੇ, ਰੋਜੀ ਰੋਟੀ ਖਾਣ ਵਾਸਤੇ ਇੱਥੇ ਜਿਹੜੇ ਆ ਉਹ ਲੇਬਰ ਚਾਹੀਦੀ ਚਾਹੀਦੀ ਆ। ਹੁਣ ਝੋਨੇ ਦਾ ਸੀਜ਼ਨ ਆ ਜਾਣਾ, ਝੋਨੇ ਦੇ ਸੀਜ਼ਨ ਦੇ ਵਿੱਚ ਵੀ ਜਦੋਂ ਲੇਬਰ ਉਹੀ ਹੋਵੇਗੀ ਤੇ ਝੋਨਾ ਲੱਗਣਾ, ਕਿਉਂਕਿ ਇੱਧਰ ਵਾਲੀਆਂ ਲੇਬਰਾਂ ਜਿਹੜੀਆਂ ਉਹ ਨਹੀਂ ਕੰਮ ਕਰਦੀਆਂ। ਹੁਣ ਜੇ ਗੱਲ ਕਰੀਏ ਤੇ ਅਸੀਂ ਜਦੋਂ ਗੰਨਾ ਮਿਲ ਦੇ ਵਿੱਚ ਖੜੇ ਆ, ਇਹ ਪ੍ਰੋਜੈਕਟ ਜਿਹੜਾ ਮਿਲਦਾ ਪਹਿਲਾ ਪ੍ਰੋਜੈਕਟ ਹੈ। ਔਰ ਦੂਸਰਾ ਦੱਸ ਦਈਏ ਕਿ ਇੱਕ ਨਵੀਂ ਮਿਲ ਨਵੀਂ ਵੱਖਰੇ ਬਣ ਗਈ ਆ, ਦੋਨੋਂ ਇਕੱਠੀਆਂ ਕਰ ਦਿੱਤੀਆਂ। ਔਰ ਪਿਛਲੀ ਸਰਕਾਰ ਨੇ ਇਹਦਾ ਜਿਹੜਾ ਵਾ ਨੀਂਹ ਪੱਥਰ ਰੱਖਿਆ ਸੀ ਔਰ ਅੱਜ ਇਹ ਕਾਮਯਾਬ ਹੋ ਗਈ ਆ, ਹੋ ਸਕਦਾ ਅਗਲੇ ਸੀਜ਼ਨ ਵਿੱਚ ਉਹ ਚੱਲ ਪਵੇ। ਹੁਣ ਤਾਂ ਇਹਨਾਂ ਦਾ ਇੱਕ ਡੇਢ ਦਿਨ ਲੱਗਦਾ, ਜਦੋਂ ਦੋ ਪਾਰਟ ਇਕੱਠੇ ਚੱਲਣਗੇ, ਦੋ ਮਿੱਲਾਂ ਇਕੱਠੀਆਂ ਚੱਲਣਗੀਆਂ ਤੇ ਕਿਸਾਨਾਂ ਨੂੰ ਬਹੁਤ ਸਾਰਾ ਲਾਹਾ ਹੋਏਗਾ। ਔਰ ਦੂਸਰੀ ਗੱਲ ਮੋਦੀ ਨੂੰ ਦੱਸ ਦਈਏ ਕਿ ਮੋਦੀ ਸਾਹਿਬ, ਇੱਕ ਗੱਲ ਦਾ ਧਿਆਨ ਮਾਰਿਓ ਕਿ ਜਦੋਂ ਤੁਸੀਂ ਕਿਸਾਨਾਂ ਦੇ ਨਾਲ ਪੰਗੇ ਲੈਂਦੇ ਹੋ ਤੇ ਉਹਨਾਂ ਦੇ ਘਰ ਖੜੇ ਟਰੈਕਟਰ ਵੀ ਗਿਣ ਲਿਓ ਕਿ ਕਿੰਨੇ ਟਰੈਕਟਰ ਘਰਾਂ 'ਚ ਹੀ ਖੜੇ ਆ।
ਤੇ ਜੇ ਉਹਨਾਂ ਨੇ ਘਰਾਂ 'ਚ ਖੜੇ ਜਿਹੜੇ ਟਰੈਕਟਰ ਆ ਜੇ ਕਿਤੇ ਦਿੱਲੀ ਨੂੰ ਤੋਰ ਦਿੱਤਾ ਤਾਂ ਇੱਕ ਵਾਰ ਤਾਂ ਮੇਲਾ ਲੱਗ ਜਾਏਗਾ, ਪੰਜਾਬ ਤੱਕ ਲਾਈਨ ਹੀ ਲੱਗ ਜਾਣੀ ਆ। ਔਰ ਦੱਸ ਦਈਏ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਕਿਸਾਨਾਂ ਦਾ ਸੋਚਣਾ ਚਾਹੀਦਾ ਔਰ ਐਮਐਸਪੀ ਉੱਤੇ ਜੋ ਵੀ ਕਮਿਟਮੈਂਟ ਹੋਈ ਆ ਉਸ ਨੂੰ ਅਮੈਂਡਮੈਂਟ ਕਰਨਾ ਜਾਂ ਠੀਕ ਕਰਨਾ ਜਾਂ ਉਸ ਦੇ ਉੱਤੇ ਜੋ ਵਾ ਆਪਣਾ ਡਿਸੀਜਨ ਦੇਣਾ ਉਹ ਪ੍ਰੋਪਰ ਦੇਣਾ ਚਾਹੀਦਾ। ਕਿਸਾਨਾਂ ਦੇ ਬਣਦੇ ਹੱਕ ਕਿਸਾਨਾਂ ਨੂੰ ਦੇਣੇ ਚਾਹੀਦੇ ਆ। ਤੇ ਇਹ ਕਿਸਾਨ ਜਿਹੜੇ ਆ ਹਰ ਵੇਲੇ ਇਹੀ ਤਤਪਰ ਰਹਿੰਦੇ ਆ ਵੀ ਕਿਤੇ ਨਾ ਕਿਤੇ ਸਰਕਾਰ ਸਾਡੇ ਨਾਲ ਧੱਕਾ ਕਰਦੀ ਆ, ਵਾਅਦੇ ਕਰਕੇ ਮੁੱਕਰਦੀ ਆ। ਔਰ ਅਕਸਰ ਹੀ ਤੁਸੀਂ ਸਰਕਾਰਾਂ ਵੇਖਿਆ ਕਿ ਵਾਅਦੇ ਕਰਕੇ ਮੁੱਕਰਦੀਆਂ ਨੇ। ਔਰ ਵੱਧ ਤੋਂ ਵੱਧ ਖਬਰ ਜਿਹੜੀ ਆ ਇਹ ਸ਼ੇਅਰ ਕਰ। ਪਨਿਆੜ ਗੰਨਾ ਮਿਲ, ਜੇ ਤੁਸੀਂ ਹਾਈਵੇ ਤੋਂ ਲੰਘਦੇ ਹੋ ਤਾਂ ਪਨਿਆੜ ਗੰਨਾ ਮਿਲ ਜਿਹੜੀ ਆ ਰੋਡ ਦੇ ਉੱਤੇ ਆ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।